ਹਾਂ, ਮਾੜਾ ਜਿਹਾ ਚਾਚੀ ਆਹ ਸਮਾਨ ਆਪਣਾ ਜਿਹੜਾ ਬਣਾਇਆ ਵਾ ਕੋਲ ਰੱਖੀਂ। ਬਸ, ਬਸ, ਅਸੀਂ ਨਹੀਂ ਬਾਈ ਦਿਖਾਣਾ। ਬਾਕੀ ਇਹ ਕਰੇਲੇ ਤਾਂ ਹੈ ਨਹੀਂ, ਨਾ ਕੌੜੇ ਐ ਤੇ ਬਣੇ ਵੇ ਐਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ ਤੇ ਪਹੁੰਚ ਗਏ ਤੇ ਆਪਾਂ ਘਰੇ। ਜਸਕਰਨ ਦੇ ਚੱਲ ਰਹੇ ਜੀ ਪੇਪਰ, 12 ਵਜੇ ਹੋ ਗਈ ਤੀ ਛੁੱਟੀ ਜੀ ਇਹਨੂੰ, 12:30 ਹੋ ਗਏ ਜੀ, 12:45 ਦੇ। ਤੇ ਜਿੰਨੇ ਵੀ ਆਪਣੇ ਨਾਲ ਬਲੌਗ ਦੇ ਨਾਲ ਜੁੜੇ ਵੇ, ਆਪਣੀ YouTube family, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਜਾਂ ਇੱਧਰ ਬਾਹਰ ਦੇਸਾਂ ਵਿਦੇਸਾਂ ਤੋਂ ਵੀ ਜੁੜੇ ਵੇ, ਉਹਨਾਂ ਭੈਣਾਂ ਭਰਾਵਾਂ ਦਾ ਵੀ ਦਿਲੋਂ ਧੰਨਵਾਦ ਹੈ। ਤੇ ਆਪਣੇ ਬਲੌਗ ਵਧੀਆ ਚੱਲ ਰਹੇ ਜੀ, ਤੇ ਪਹਿਲਾਂ ਪਹਾੜ ਦੇ ਤੇ ਹੁਣ ਘਰ ਦੇ, ਤੇ ਬਹੁਤ ਸੋਹਣਾ ਤੁਸੀਂ ਸਹਿਯੋਗ ਦੇ ਰਹੇ, ਐਦਾਂ ਹੀ ਸਹਿਯੋਗ ਦੇ ਕਰੋ ਜੀ ਆਪਣੇ ਬਲੌਗ ਨੂੰ। ਜਿੰਨੇ ਵੀ ਆਪਣੇ ਨਾਲ ਜੁੜੇ ਵੇ, ਜਦੋਂ ਸਾਡਾ ਬਲੌਗ ਆਉਂਦਾ ਤੁਸੀਂ ਜ਼ਰੂਰ ਅਟੈਂਡ ਕਰਨਾ ਤੇ ਫੁੱਲ ਵਾਚ ਕਰਨਾ। ਜੇ ਵਧੀਆ ਲੱਗਦਾ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ। ਲਓ ਜੀ, ਹੁਣ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਮਨਜੀਤ ਉਹਨਾਂ ਦੀ। ਤੇ ਬਾਕੀ ਨਾ ਅੱਜ ਤੇ ਸਵੇਰੇ ਮੀਂਹ ਪਿਆ ਜੀ, ਇੱਕ ਘੰਟਾ ਡੇਢ ਪੂਰਾ ਐਨ, ਆਪਾਂ ਗੱਡੀ ਉਹ ਲੈ ਗਏ ਤੇ। ਤੇ ਹੁਣ ਨਾ ਜੀ ਮੀਂਹ ਹਟਿਆ ਵਾ, ਬੱਦਲਵਾਈ ਹੋਈ ਵੀ, ਤੇ ਤੁਹਾਨੂੰ ਦਿਖਾਨੇ ਆਪਾਂ ਇੱਕ ਵਾਰੀ ਬਾਹਰ ਦਾ ਵਿਊ। ਦੇਖਿਓ ਜੀ ਤੁਸੀਂ, ਐਨ ਕਲੀਅਰ ਪਹਾੜ, ਪਹਾੜਾਂ ਤੇ ਉੱਪਰ ਜਿੱਦਾਂ ਨਾ ਆਪਾਂ ਪਹਿਲਾਂ ਤੁਹਾਨੂੰ ਪਹਾੜ ਦੇ ਬਲੌਗ ਦੇ ਤੇ ਉੱਧਰ ਮੀਂਹ ਪੈਂਦਾ ਤਾ, ਤਾਂ ਉੱਪਰ ਬੱਦਲ ਜੇ ਗਿਰ ਜਾਂਦੇ ਆ, ਧੂੰਆਂ ਜਿਹਾ, ਉਹ ਅੱਜ ਆਪਣੇ ਕਿੰਨੀ ਤੋਂ ਵੀ ਦਿਖ ਰਿਹਾ, ਐਨ ਕਲੀਅਰ ਦਿਖ ਰਹੇ ਪਹਾੜ। ਤੁਸੀਂ ਨਾਲ ਬਣੇ ਰਹੋ, ਇੱਕ ਵਾਰੀ ਵਿਊ ਚੈੱਕ ਕਰਦੇ ਹਾਂ। ਮੀਂਹ ਪੈ ਲਿਆ ਤੇ ਫਸਲਾਂ ਵੀ ਹਰੀਆਂ ਭਰੀਆਂ ਤੇ ਪੱਕਣ ਤੇ ਬਸ ਆ ਗਈਆਂ, ਮਹੀਨਾ ਖੰਡ ਲਾਉਂਗੀਆਂ ਜੀ। ਦੇਖੋ ਬੱਲੀਆਂ ਆ ਗਈਆਂ ਨਾ, ਇਹ ਬੱਲ ਆ ਗਈ ਐ ਧਾਨਾਂ ਨੂੰ। ਤੇ ਇੱਕ ਵਾਰ ਨਾ ਵਿਊ ਚੈੱਕ ਕਰਦੇ ਹਾਂ ਆਪਾਂ। ਦੇਖੋ, ਦੇਖੋ ਸਾਹਮਣੇ ਤਾਂ ਨਾ ਐਦਾਂ ਪਹਾੜ ਦਿਖ ਰਹੇ ਤੇ ਤੁਸੀਂ। ਅੱਗੇ ਮੈਂ ਤੁਹਾਨੂੰ ਨਾ 1 ਕੁ ਮਿੰਟ ਦਾ ਬਲੌਗ ਦਊਂਗਾ ਜਦੋਂ ਅਸੀਂ ਆ ਰਹੇ ਤੇ, ਐਦਾਂ ਤੇ ਜੀ ਸਾਰੇ ਪਹਾੜ। ਤੇ ਆਹ ਦੇਖੋ ਜੀ ਸਾਹਮਣੇ ਤਾਂ ਬੱਦਲ ਹੀ ਗਿਰ ਗਿਆ ਉੱਪਰ ਐਨ। ਦੇਖੋ ਇਹ ਬਿਲਡਿੰਗਾਂ ਦੇ ਪਿੱਛੇ ਪਹਾੜ ਦਿਖਦੇ ਤੇ ਐਨ ਕਲੀਅਰ, ਐਨ ਬੱਦਲ ਹੀ ਬੱਦਲ ਗਿਰ ਗਿਆ ਜੀ ਆ ਕੇ। ਤੇ ਇਹ ਚੀਜ਼ ਤੇ ਇੱਕ ਕਾਫੀ ਦਿਨ ਹੋ ਗਿਆ ਤਾਂ ਜੀ, ਫਿਰ ਆਪਾਂ ਨੇ ਨਾ ਇੱਕ ਵਾਰੀ ਨਿਗਾਹ ਨਹੀਂ ਤੀ ਮਾਰੀ ਮੌਸਮ ਦੀ। ਇਹ ਜੀਰੀ ਹੈ ਜਿਹੜੀ ਸਾਹਮਣੇ ਬਾਸਮਤੀ ਹੈ ਜੀ, ਇਹ ਤਾਂ ਗਈ ਪੱਕ ਐਨ, ਖੁਸ਼ਬੂ ਬਹੁਤ ਕੰਮ ਦੀ ਆ ਰਹੀ ਜੀ ਚਾਰੇ ਪਾਸੇ ਹਵਾ ਦੇ ਨਾਲ। ਤੇ ਐਨ ਗਰੀਨਰੀ ਆਪਣੇ ਘਰ ਦੇ ਮੂਹਰੇ ਖੇਤ ਹੈ ਜੀ। ਤੇ ਬਿਲਡਿੰਗਾਂ ਦੇਖੋ ਅੱਜ ਕਿੰਨਾ ਸੋਹਣਾ ਵਿਊ ਹੈ ਜੀ, ਪਿੱਛੇ ਬੱਦਲ ਜੇ ਹੋ ਗਏ ਬਿਲਡਿੰਗਾਂ ਤੇ, ਪਹਾੜਾਂ ਦੇ ਉੱਤੇ। ਤੇ ਮੈਨੂੰ ਲੱਗਦਾ ਨਾ ਉੱਧਰ ਮੀਂਹ ਪੈ ਕੇ ਹਟ ਲਿਆ ਤੇ ਗਰਮੀ ਹੋਈ ਵੀ ਹੈ। ਜਦੋਂ ਪਹਾੜ 'ਚ ਮੀਂਹ ਪੈ ਕੇ ਹਟਦਾ ਨਾ, ਤਾਂ ਫਿਰ ਗਰਮੀ ਹੋ ਜਾਂਦੀ ਹੈ ਜੀ। ਜਦੋਂ ਗਰਮੀ ਹੋ ਗਈ, ਫਿਰ ਜਿਹੜਾ ਬੱਦਲ ਹੈ ਇਹ ਪਹਾੜਾਂ ਤੇ ਗਿਰਦਾ ਹੈ। ਫਿਰ ਜਦੋਂ ਨਾ ਇੱਕ ਵਾਰੀ ਹਵਾ ਜੀ ਚੱਲ ਪਈ, ਬਸ ਜਦੀ ਮੀਂਹ ਪੈ ਜਾਂਦਾ ਹੈ। ਇੱਦਾਂ ਕੁਛ ਚੱਕਰ ਵਿਊ ਜਾਂ ਜਲਵਾਯੂ ਚੱਕਰ ਹੁੰਦਾ ਇਹ। ਇਹ ਦੇਖੋ ਜੀ, ਇਹ ਸੀਨਰੀ ਆਪਣੇ ਘਰ ਦੇ ਮੂਹਰੇ ਤੋਂ ਐਨ ਆਪਾਂ ਦੇਖਿਆ ਨਾ, ਇਹ ਕਿੰਨਾ ਵਧੀਆ ਹੈ। ਚਾਰੇ ਪਾਸੇ ਜੀ, ਹੈ ਨਾ ਜੀ, ਘੈਂਟ ਵਿਊ ਹੈ ਨਾ। ਚਲੋ ਠੀਕ ਹੈ ਜੀ, ਹੁਣ ਗੱਲਬਾਤ ਕਰਾਨੇ ਮਨਜੀਤ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੇਖਿਓ ਸਾਡੇ ਕਿੰਨੀ ਮੀਂਹ ਪਿਆ ਤਾਂ ਕਿੰਨਾ ਸੋਹਣਾ ਮੌਸਮ ਹੋਇਆ ਵਾ।
ਕਿੰਨਾ ਸੋਹਣਾ ਕਲੀਅਰ ਵਿਊ ਹੈ ਨਾ ਪੁੱਤ?
ਹਾਂਜੀ।
ਉਹ ਦੇਖੋ ਸਾਹਮਣੇ ਨੂੰ ਉੱਧਰ ਨੂੰ।
ਆਹ ਦੇਖ, ਕਲੀਅਰ ਹੈ ਨਾ?
ਐਂ ਲੱਗਦਾ ਇਸ ਤਰ੍ਹਾਂ ਬੱਦਲ ਆਪਾਂ ਖੜੇ ਹੁੰਨੇ।
ਦੂਰ ਕਰ। ਕਿੰਨਾ ਸੋਹਣਾ ਵਿਊ ਹੈ ਜੀ, ਬੱਲੇ ਬੱਲੇ। ਲੋ ਜੀ, ਜਸਕਰਨ ਨੂੰ ਹੋ ਗਈ ਤੀ ਛੁੱਟੀ, ਇਹਦੇ ਚੱਲਦੇ ਜੀ ਪੇਪਰ, ਤੇ ਪੇਪਰਾਂ ਤੋਂ ਬਾਅਦ ਹੁਣ ਛੁੱਟੀ ਹੋਣ ਤੋਂ ਬਾਅਦ ਇਹਨੂੰ ਘਰ ਛੱਡ ਆਈਏ, ਫੇਰ ਆਵਾਂਗੇ। ਮਿਲੋ ਜੀ ਮਨਜੀਤ ਨੂੰ। ਹੋਰ ਬਾਈ ਮਨਜੀਤ,
ਸਤਿ ਸ਼੍ਰੀ ਅਕਾਲ ਜੀ।
ਹੁਣ ਠੀਕ ਹੈ ਕੁਛ? ਐਨ ਹੁਣ ਤਾਂ ਜੀ 9 ਬਰ 9 ਹੋ ਗਈ ਜੀ ਸਿਹਤ ਮਨਜੀਤ ਦੀ। ਆਪਾਂ ਨੇ ਜੂਸ ਪਿਲਾ ਤੇ, ਓਹੋ ਲੈ ਤਾਂ ਅੱਜ ਨਹੀਂ ਯਾਦ ਕਰਾਇਆ ਮਨਜੀਤ, ਹਨਾ?
ਕਿੱਥੇ ਠੀਕ ਹੋ ਗਈ ਹਜੇ ਵੀ?
ਊਂ ਮੈਂ ਕਹਿਣਾ ਵੀ ਅੱਗੇ ਨਾਲੋਂ ਤਾਂ ਫਰਕ ਹੈ।
ਕਾਗਜ਼।
ਫਰਕ ਹੈ, ਪਰ ਮੈਂ ਜੇ ਤੁਰਦੀ ਨਾ, ਕੰਮ ਕੁਮ ਕਰਦੀ ਆ, ਬਹੁਤ ਥਕਾਵਟ ਹੋ ਜਾਂਦੀ।
ਉਹ ਤਾਂ ਹੁਣ ਥਕਾਵਟ ਆਣੀ ਓ, ਕਿਉਂਕਿ ਵੀਕਨੈਸ ਤਾਂ ਇੰਨੀ ਹੋ ਲਈ, 6 ਤੇਰੇ 'ਚ ਖੂਨ ਰਹਿ ਗਿਆ ਤਾਂ ਐਂ ਵੀ ਤਾਂ 8 ਹੈ 10 ਹੈ, ਉਹਦੇ ਕਰਕੇ ਫਿਰ ਹੁਣ ਜਦ ਤੂੰ ਤੁਰੂ ਫਿਰੂੰਗੀ ਜ਼ਿਆਦਾ, ਤੂੰ ਮਾੜਾ ਕੁ ਉੱਠਦੀ ਤੀ ਤੁਰਦੀ ਤੀ ਜਦੀ ਚੱਕਰ ਆਉਂਦੇ ਤੇ, ਹੁਣ ਜੇ ਕੰਮ ਕਰ ਲੂੰਗੀ ਅੱਧਾ ਘੰਟਾ ਉਹਦੇ ਬਾਅਦ ਆਉਂਦੇ ਨਾ ਚੱਕਰ, ਫਿਰ ਦਿਲ ਕਰਦਾ ਵੀ ਬਹਿ ਜਾਈਏ।
ਹੁਣ ਵੀ ਮੈਂ ਚਾਹ ਧਰ ਕੇ ਆਈ ਤਾਂ ਹੈ ਇੱਕ, ਮੈਨੂੰ ਐ ਹੁੰਦਾ ਵੀ ਮੈਂ ਡਿੰਗ ਵੀ ਨਾ ਵੱਟਾਂ ਅੱਗੇ ਨੂੰ।
ਬਾ ਫਿਰ ਉਹੀ ਹੈ, ਤਾਂ ਸਵੇਰੇ ਕੰਮ ਕੁੰਮ ਕਰ ਲਿਆ ਹੋਣਾ ਦੱਬ ਕੇ, ਭਾਂਡੇ ਭੂੰਡੇ ਮਾਂਜੇ ਹੋਣੇ, ਪਹਿਲਾਂ ਵੀ ਲਾਇਆ ਹੋਣਾ ਟਾਈਮ।
ਕੰਮ ਤਾਂ ਕਰਨਾ ਹੀ ਹੈ ਫਿਰ, ਹੋਰ ਕੰਮ ਕਰਨੇ ਨਹੀਂ
ਹੋਰ ਬਈ ਜਸ ਕਰਨ? ਹਾਂ ਬਈ ਜਸ ਕਰਨ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਪੇਪਰ ਕਿਸ ਤਰ੍ਹਾਂ?
ਵਧੀਆ ਹੋਇਆ।
ਕਾਹਦਾ ਤਾਂ ਅੱਜ ਪੇਪਰ ਪੁੱਤ?
ਅੱਜ ਪੇਪਰ, ਅੱਜ ਮੈਥ ਦਾ।
ਕਿੰਨਵਾਂ ਪੇਪਰ ਤਾਂ ਇਹ?
ਦੂਆ।
ਇਹ ਦੂਜਾ।
ਹਾਂ, ਤੇ ਕੱਲ੍ਹ ਨੂੰ ਕਾਹਦਾ ਇਹ? ਪਰਸੋਂ ਨੂੰ ਇੱਕ ਛੁੱਟੀ ਹੋ ਕੇ।
ਪੰਜਾਬੀ।
ਪੰਜਾਬੀ, ਪੰਜਾਬੀ ਤਾਂ ਆਪਣੀ ਮਾਂ ਬੋਲੀ ਹੈ, ਹਨਾ?
ਉਹਦੇ ਬਾਅਦ SST ਦਾ।
ਹਾਂ, ਇਹ ਵੀ ਗੱਲ ਹੈਗੀ ਹੈ। ਤੇ ਹੋਰ ਆਹ ਕਿਆ ਕਰਦਾ?
ਆ ਨਵਾਂ ਹੀ ਸਿੱਖ ਲਿਆ ਉਹ।
ਆਹ ਨਵੇਂ ਕੰਮ ਸਿੱਖਦਾ ਹੈ ਨਿਆਣੇ ਸਕੂਲ ਵਿੱਚ ਹੈ।
ਮੇਤੇ ਤਾਂ ਵੱਜਦੇ, ਮੈਂ ਲੱਗੀ ਵੀ ਤੀ ਇਹੋ ਕਰਕੇ ਦੇਖਣ, ਮੇਤੇ ਨਹੀਂ ਹੋਏ ਵੱਜਿਆ ਹੈਗਾ, ਅੱਜ ਦੀ ਟੱਕ ਦੇ ਕੇ ਕਰ।
ਅਸੀਂ ਬਹੁਤ ਵਜਾਏ ਕਰਦੇ ਤੇ ਜਿਹੜੇ ਪੱਤੇ ਹੁੰਦੇ ਨਾ ਬਾਹਰ ਗੋਲ ਗੋਲ ਹਰੇ ਹਰੇ ਜੇ, ਹਾਂ ਚੌੜੇ ਜੇ ਪੱਤੇ, ਉਹ ਪਾ ਲੈਣੇ ਹੱਥ 'ਚ, ਬਾਜਾ ਦੀ ਬਹੁਤ ਤਕੜੀ ਬਾਜ ਆਉਂਦੀ ਹੈ, ਹਨੀ।
ਉਹਨੂੰ ਨਾ ਐਵੇਂ ਵਿੱਚ ਕਰਕੇ ਫਿਰ ਉਹਨੂੰ ਐਂ ਕਰੀ।
ਇਹ ਹੈ ਜੀ ਆਪਣੀ ਬਚਪਨ ਦੀ ਇੱਕ ਖੇਡ, ਯਾਦ ਆ ਗਿਆ ਬਚਪਨ, ਅਸੀਂ ਬਹੁਤ ਵਜਾਏ ਕਰ। ਦੱਸ ਪੁੱਤ, ਪੜ੍ਹਾਈ ਆਉਂਦੀ ਹੈ ਨਾ? ਪੇਪਰ ਵਧੀਆ ਹੋ ਰਹੇ? ਐਤਕੀ ਮੈਂ ਪੇਪਰ ਦੇਖਣੇ ਤੇਰੇ ਕੁਐਸਚਨ ਜਿਹੜੇ ਆਪਣੇ ਉਹ ਐ ਪੇਪਰ ਹੋਏ ਵੇ ਨਾ, ਵੀ ਕਿੰਨੇ ਨੰਬਰ ਆਏ ਆ, ਕਿੰਨਿਆਂ ਦਾ ਪੇਪਰ ਦਾ, ਸਾਰੇ ਚੈੱਕ ਕਰਨੇ ਮੈਂ। ਤੂੰ ਕਹੀ ਤਾਂ ਜਾਨਾ ਹਰ ਵਾਰ ਹਾਂ ਵਧੀਆ ਵਧੀਆ, ਐ ਨਾ ਹੋਇਆ ਕਿਤੇ 50 ਤੇ 10 ਨੰਬਰ ਲੈ ਰਿਆ ਵੀ, ਉਹ ਨਹੀਂ ਕੰਮ ਹੋਣਾ ਚਾਹੀਦਾ ਤਾਂ ਹੀ।
ਬਾਈ ਇੱਕ ਗੱਲ ਹੋ ਗਈ,
ਹਾਂ
ਹੈਪੀ ਬਰਥਡੇ ਨੂੰ ਬਾਈ।
ਚਾਦਰ ਵਿਛਦੀ ਹੋ ਗਈ ਉਹ।
ਹਾਂ
ਮੇਰਾ ਹੈਪੀ ਬਰਥਡੇ ਨੂੰ।
ਮਤਲਬ YouTube family ਨੇ ਸਾਨੂੰ ਦੱਸਿਆ ਸੀ ਨਾ ਵੀ ਆਹ ਕੀੜੀਆਂ ਤੋਂ।
ਹਾਂਜੀ, ਲక్ష్ਮਣ ਰੇਖਾ ਘੁਮਾ ਦਿਓ ਹਨੀ। ਲਓ ਜੀ, ਮੈਂ ਘੁਮਾਤੀ ਤੀ ਜੀ, ਲਿਆਇਆ ਤਾਂ ਫਿਰ ਮੈਂ ਆਹ ਦੇਖੋ ਮੰਜੇ ਦੇ ਆਲੇ ਦੁਆਲੇ ਵੀ ਘੁਮਾਈ ਵੀ ਮੈਂ, ਤੇ ਉਹ ਬੈੱਡ ਦੇ ਆਲੇ ਦੁਆਲੇ ਵੀ ਘੁਮਾਤੀ ਤੀ ਆਪਾਂ ਨੇ, ਐਨ ਉਹ ਦੇਖੋ।
ਪਾਪਾ ਕਹਿੰਦਾ ਲਕਸ਼ਮਣ ਤਾਂ ਉਰੀ ਰਹਿ ਗਈ, ਰੇਖਾ ਲੰਘ।
ਮਨਜੀਤ ਮੈਨੂੰ ਕਹਿੰਦੀ ਲਕਸ਼ਮਣ ਰੇਖਾ ਲਿਆਈ, ਜਦ ਮੈਂ ਆਉਣ ਲੱਗਿਆ ਮੇਰੇ ਮੈਂ ਭੁੱਲ ਗਿਆ ਜੀ। ਆ ਕਹਿੰਦੀ ਲਿਆਇਆ ਨਹੀਂ, ਮਹਾ ਉਹ ਤਾਂ ਮਿਲੀ ਨਹੀਂ ਹੈ, ਲక్ష్ਮਣ ਰੇਖਾ ਤਾਂ ਮਿਲੀ ਨਹੀਂ ਹੈ, ਮਹਾ ਰਾਮ ਮਿਲਿਆ ਤਾਂ।
ਨਹੀਂ ਵੀ ਐ ਚੱਲ ਚਾਦਰ ਹੁਣ ਵਿਛਦੀ ਤਾਂ ਹੋ ਗਈ, ਨਹੀਂ ਤਾਂ ਕਹਿੰਦੇ।
ਹਾਂ ਵਿਛਦੀ ਹੋਊਗੀ, ਨਹੀਂ ਤਾਂ ਜੀ ਬਹੁਤ ਬੁਰਾ ਹਾਲ ਤਾਂ, ਜਦੀ ਕੀੜੀਆਂ ਆ ਜਾਂਦੀਆਂ, ਨਾਲੇ ਧੋਈ ਵੀ ਚਾਦਰ ਹਨਾ ਦਾ। ਆਪਣੇ ਦੇਖੋ ਦੋ ਦਿਮਾਗ ਹੈ ਘਰਾਂ, ਆਪਾਂ ਉਲਝੇ ਵੇ ਹੁੰਦੇ ਆਪਣੇ ਕੰਮਾਂ 'ਚ, ਮੈਂ ਦੁਕਾਨ 'ਤੇ ਜਾਣਾ ਤੇ ਘਰ ਦਾ ਕਰਨਾ, ਬਸ ਇਹੀ ਸੋਚੀ ਜਾਂਦੇ ਤੇ ਵੀ ਚਾਦਰ ਵਿਛਾਈ ਤਾਰ ਦੋ ਹਨੀ। ਦੇਖ ਜੇ ਆਪਣੇ ਨਾਲ YouTube family ਜੁੜੀ ਵੀ, ਕਿੰਨੇ ਦਿਮਾਗ, ਕਿੰਨੀਆਂ ਭੈਣਾਂ ਜੁੜੀ ਵੀਆਂ। ਜੇ ਆਪਾਂ ਨਾ ਕਿਸੇ ਨੂੰ ਆਪਣਾ ਕੋਈ ਉਹਨਾਂ ਨੂੰ ਸਵਾਲ ਕਰਦੇ ਹਾਂ, ਉਹ ਜਦੀ ਰਿਪਲਾਈ ਦੇ ਦਿੰਦੇ ਆ, ਐਦਾਂ ਨਹੀਂ ਜੀ ਐਂ ਕਰ ਲਓ। ਤੈਨੂੰ ਵੀ ਬਹੁਤ ਕਿਹਾ ਉਹਨਾਂ ਵੀ ਚੁਕੰਦਰ ਦਾ ਜੂਸ ਪਿਲਾਓ, ਅਨਾਰ ਦਾ ਪਿਲਾਓ, ਐਂ ਕਰੋ, ਬਹੁਤ ਭੈਣਾਂ ਨੇ ਕਮੈਂਟ ਕਰੇ, ਆਪਣੀ ਲਾਂਡਰਾਂ ਵਾਲੀ ਭੈਣ ਨੇ ਕਿਹਾ, ਕਹਿੰਦੀ ਵੀ ਜੂਸ ਜ਼ਰੂਰੀ ਹੈ।
ਮੈਨੂੰ ਨਾ ਚੁਕੰਦਰ ਦਾ ਪਚਦਾ ਨਾ ਅਨਾਰ ਦਾ।
ਮੈਂ ਪਿਲਾਇਆ ਤਾਂ ਜੀ ਪਰਸੋਂ, ਕਹਿੰਦੀ ਮੈਨੂੰ ਤਾਂ ਐਂ ਲੱਗ ਜਾਂਦੀ ਇਹਨੂੰ ਨਾ ਹੋ ਜਾਂਦੀ ਬੇਚੈਨੀ ਜੀ, ਖਪਦਾ ਨਹੀਂ ਇਹਨੂੰ ਜੂਸ। ਉਹ ਲਿਆ ਦੇਗਾ ਨਾ ਨਸੰਮੀ ਦਾ, ਹੈ ਕਿ ਨਹੀਂ?
ਤਾਂ ਹੁਣ ਆਂਦੇ ਹੋਏ ਲਿਆ ਲੈਂਦੇ।
ਉਹ ਭੁੱਲ ਗਿਆ ਮੈਂ, ਤੈਂ ਯਾਦ ਕਰਾਇਆ ਨਹੀਂ, ਉਹ ਤਾਂ ਤੈਂ ਰੋਜ਼ ਯਾਦ ਕਰਾਉਣਾ ਜਾਂ ਕਰਨ ਨੂੰ ਲੈ ਕੇ ਆਉਣਾ ਨਾ ਮੈਂ, ਬਸ ਤੈਂ ਯਾਦ ਕਰਾਉਣਾ।
ਹਾਂ, ਤੁਸੀਂ ਐਂ ਕਰੋ, ਇੱਕ ਭਾਈ ਨੂੰ ਕਹਦੇ ਕਿ ਸਾਡੇ ਘਰ ਉਰੇ ਖੜ ਜਾਗਾ ਇੱਕ ਜੂਸ ਦੀ ਰੇਹੜੀ ਲਾ ਕੇ।
ਹਾਂ ਭਾਈ ਕਰੂਗਾ। ਹਾਂ ਇੱਕ ਗਲਤੀ ਹੋ ਗਈ ਮਨਜੀਤ, ਆਪਾਂ ਨੇ ਨਾ ਅੱਜ ਤੇ 6-7 ਦਿਨ ਪਹਿਲਾਂ ਬਲੌਗ ਨਹੀਂ ਤਾਂ ਦਿਆ, ਪਤੀੜ ਬਣਾਏ ਤੇ ਹਨਾ,
ਉਹ ਪਾਪਾ ਨੇ ਪਾਇਆ ਹੀ।
ਉਹ ਕਹ ਤੁਸੀਂ ਦੇ ਆ ਅੱਧਾ ਦੇ ਅੱਧੀ ਰੈਸਿਪੀ ਦਿਖਾਤੀ, ਅੱਧੀ ਅੱਧੀ ਦਿਖਾਈ।
ਫਿਰ ਵੱਡਾ ਤਾਂ ਨਾ ਬਲੌਗ 20-30 ਮਿੰਟ ਦਾ ਤਾਂ ਮੈਂ ਅੱਧਾ ਦੇ ਆਏ, ਅੱਧਾ ਲਓ ਜੀ ਤੁਹਾਨੂੰ ਅੱਗੇ ਆ ਜਾਊਗਾ ਜੀ ਹੁਣ ਬਲੌਗ, ਜਿਹਦੇ ਵਿੱਚ ਨਾ ਵੀ ਜਦੋਂ ਅਸੀਂ ਉੱਥੇ ਤੱਕ ਪਹੁੰਚ ਗਏ ਤੇ ਜਦੋਂ ਪੱਤਿਆਂ ਤੇ ਨਾ ਲਾ ਕੇ ਬੜੇ ਪੱਤੇ ਤੇ ਛੋਟਾ, ਛੋਟੇ ਪਰ ਲਾ ਤਿਆ ਆਪਣਾ ਘੋਲਿਆ ਵਾ ਮਸਾਲਾ, ਫਿਰ ਦੂਜੇ ਤੇ ਤੀਜੇ ਤੇ ਐਂ ਇਕੱਠੇ ਕਰ ਕੀਤੀਆਂ ਕਰੇਲੇ ਵਾਂਗ ਤਾਗਾ ਜਾਂ ਮਾਰ ਕੇ, ਉਹ ਤੋਂ ਬਾਅਦ ਹੁਣ ਜਦ ਤਲਣਾ ਤਾਂ ਉਹਨੂੰ ਉਹ ਰਹਿ ਗਿਆ ਜੀ, ਉਹ ਤੁਹਾਨੂੰ ਅੱਜ ਅੱਗੇ ਆਊਗਾ ਬਲੌਗ,
ਨਾਲੇ ਇੰਸਟਾਗ੍ਰਾਮ
ਹੁਣ ਜਾਂਦੇ ਖੜ ਜਾ ਜਸ ਕਰ।
ਬਹੁਤ ਵਧੀਆ ਬਲੌਗ ਹੈ ਜੀ। ਤੁਹਾਨੂੰ ਇਹ ਰੈਸਪੀ ਪੂਰੀ ਦਿਖਾ ਦੇਣੀ ਪਤੀੜ ਕਿੱਦਾਂ ਬਣਦੇ।
ਹੁਣ ਇੱਕ ਦਿਨ ਦੀ ਫੇਰ ਬਣਾ ਲੈਂਦੇ ਆ, ਠੀਕ ਆ ਸਲਾਹ। ਹੁਣ ਅਸੀਂ ਜਲੇਬੀਆਂ ਵਾਲੇ ਖਾ ਕੇ ਆਂਦੇ,
ਜਲੇਬੀਆਂ ਵਾਲੇ,
ਜਲੇਬੀਆਂ ਵਾਲੇ ਪਨੀਰ ਖਾ ਕੇ ਆਉਂਗੇ।
ਜਲੇਬੀਆਂ ਵਾਲੇ ਵੀ ਪਤੀੜ ਹੁੰਦੇ
ਦੀਪਲ ਕਹਿੰਦੀ ਤਾਂ ਹੈ, ਕਹਿੰਦੀ ਮੈਂ ਜਲੇਬੀਆਂ ਵਾਲੇ ਬਣਾ ਲੈਂਦੀ।
ਹੈਂ? ਜਲੇਬੀਆਂ ਵਾਲੇ ਪਤੀੜ ਉਹ ਕਿੱਦਾਂ ਹੋਏ?
ਪਤਾ ਨਹੀਂ ਹੁੰਦੇ ਆ।
ਦੱਸਿਓ ਜੀ ਮੇਰੀ ਉਹ ਭੈਣੋਂ ਕਮੈਂਟ ਕਰਕੇ ਵੀ ਕੀ ਕੀ ਨਾ ਪਤੀੜ ਖਾ। ਜਸ ਕਰਨ ਕਹਿ ਰਿਹਾ ਜੀ, ਕਹਿੰਦਾ ਆਪਣੀ ਇੰਸਟਾ ਆਈਡੀ ਵੀ ਜ਼ਰੂਰ ਲਾਈਕ ਫੋਲੋ ਕਰ ਲਿਓ ਜੀ, Jaskaran Berwal ਇੰਸਟਾ ਤੇ ਜਾ ਕੇ ਵੀ ਫੋਲੋ ਕਰ ਲਿਓ ਜੀ ਆਪਣੇ ਬੱਚੇ ਨੂੰ,
ਬੇ Jaskaran Berval.
ਕਰਨ ਦੀ ਥਰੈਡਿੰਗ ਇੱਕ ਕਿੰਨੀ ਕਾਲੀ ਲੱਗਦੀ ਹੈ।
ਬਹੁਤ ਖੁਸ਼ ਹੋਇਆ। ਹਾਂ ਉਹ ਹਾਂ ਥਰੈਡਿੰਗ ਬਹੁਤ ਕੰਮ ਦੀ ਇਹਦੀ ਸਾਰੀ। ਦਿਖਾਈ ਪੁੱਤ,
ਇੱਕ ਤਾਂ ਇੱਕ ਸਾਈਡ ਤੇ ਤਾਂ ਐਂ ਹੀ ਲੱਗਦੀ ਇਸ ਦਾ ਕਿਤੇ ਸੂਰਮਾ ਫੇਰ ਤੇ ਹੁੰਦਾ ਉੱਪਰ ਕੱਜਲ।
ਐਦਾਂ ਨੂੰ ਦਿਖਾ ਤਾ ਪੁੱਤ। ਹਾਂ ਐਨ ਕਾਲੀ ਹੋ ਗਈ ਉਰਲੀ। ਮੈਂ ਕਹਿੰਦਾ ਕੁਛ ਘੁੰਮਿਆ ਵਾ ਕਿ ਜ਼ਿਆਦਾ ਕਰਿਆ ਵਾ, ਮੈਂ ਕਹਿੰਦਾ ਇਹਨਾਂ ਕੋਈ ਸਕੈਚ ਸਕੁੱਚ।
ਬਾਲ।
ਅੱਛਾ ਵੱਧ ਗਏ ਜ਼ਿਆਦਾ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਜਲੇਬੀ ਪਤੀੜ ਕਿੱਦਾਂ ਬਣਦੇ ਆ ਜੀ।
ਆਪਾਂ ਬਣਾਉਣੇ ਨਹੀਂ ਆਉਂਦਾ। ਮੈਨੂੰ ਜ਼ਿਆਦਾ ਦੂਏ ਸੋਹਣੇ ਲੱਗਦੇ ਆ, ਜਿਹੜੇ ਪਤਾ ਉਹ ਦੂਜੀ ਤਰ੍ਹਾਂ ਗੋਲ ਜਿਹੇ ਬਣਾਉਂਦੇ ਆ, ਉਹ ਲੱਡੂਆਂ ਜਿਹੇ ਵਾਂਗ।
ਹਾਂ ਇਹ ਲੱਡੂਆਂ ਵਾਂਗੇ ਤੇ ਇਹ ਬਾਅਦ ਚ ਤੋੜ ਕੇ ਤੜਕਾ ਲਾ ਤਿਆ ਨਾ, ਉਹ ਐਂ ਰਹੂੰਗੇ।
ਇਹ ਨਹੀਂ। ਹਾਂ, ਨਾ ਨਾ, ਮਤਲਬ ਇੱਕ ਵਾਰੀ ਜਦ ਬੀਜ ਦੇਂਗੇ ਤੇ ਜਦ ਨਹੀਂ ਲਿਆਏ ਸੀਗੇ, ਉਹ ਵਾਲੇ ਮੈਨੂੰ ਜ਼ਿਆਦਾ ਪਸੰਦ ਹੈ।
ਹਾਂ ਉਹਨਾਂ ਨੇ ਲਿਆਂਦੇ ਤੇ ਹਾਂ ਹਾਂ ਦੋ ਤਰ੍ਹਾਂ ਬਣਦੇ ਇਹ, ਬਣਦੇ ਸੇਮ ਹੀ, ਤਰੀਕਾ ਥੋੜਾ ਅੱਡ ਅੱਡ ਅੱਗੇ ਜਾ ਕੇ ਪਤੀੜ ਕੱਟ ਕੇ।
ਉਹ ਪਹਿਲਾਂ ਚੀਰਨੇ ਪੈਂਦੇ ਐ, ਫਿਰ ਵਿੱਚ ਬੇਸਣ ਮਸਾਲਾ ਸਾਰਾ ਕੁਝ ਰਲਾ ਕੇ, ਫਿਰ ਉਹਨਾਂ ਨੂੰ ਗੋਲ ਗੋਲ ਉਹ ਐ ਲੱਡੂ ਜਿਹੇ ਬਣਾ ਕੇ, ਫਿਰ ਉਹ ਪੱਤਿਆਂ ਦੇ ਵਿੱਚ ਰੱਖ ਕੇ ਬੰਨ ਕੇ ਉਹਨਾਂ ਨੂੰ ਫਿਰ ਵਾਲਣਾ।
ਹਾਂ ਫਿਰ ਪੱਤਿਆਂ ਨੂੰ ਬੰਨ੍ਹ ਕੇ ਫਿਰ ਉਹਨਾਂ ਨੂੰ ਭਾਫ ਪਰ ਉਬਾਲਣਾ, ਉਬਾਲ ਕੇ ਫਿਰ ਉਹਨਾਂ ਨੂੰ ਗੋਲ ਗੋਲ ਜਿਹੀ ਰਹਿ ਜਾਣਾ ਉਹਨਾਂ ਨੇ। ਇੱਕ ਗੱਲ ਹੈ, ਪਹਾੜ ਵਿੱਚ ਜਦ ਮਰਜ਼ੀ ਚਲੇ ਜਾਓ, 12 ਮਹੀਨੇ 30 ਦਿਨ ਸਾਗ ਜ਼ਰੂਰ ਖਿਲਾਨੇ ਹੀ ਖਿਲਾਨੇ। ਉਹ ਕਿੱਦਾਂ ਜੀ? ਕਦੇ ਤਾਂ ਤੰਦਲੇ ਦਾ ਬਣਾ ਲੈਂਦੇ, ਕਦੇ ਚਲਾਈ ਦਾ ਬਣਾ ਲੈਂਦੇ, ਕਦੇ ਕਈ ਵਾਰ ਫਿਰ ਤੋੜੀਆ ਵੀ ਬੀਜਿਆ ਵਾ ਹੁੰਦਾ, ਕਈ ਵਾਰ ਮੂਲੀਆਂ ਦੇ ਪੱਤਿਆਂ ਦਾ ਵੀ ਸਾਗ ਜੀ। ਕਿਉਂ ਸਾਗ ਇਹ ਹੁੰਦਾ ਉਹ ਵੀ ਮੂਲੀਆਂ ਦੇ ਉੱਪਰ ਸਾਗ ਦੇ ਟਾਈਪ ਦੇ ਹੀ ਪੱਤੇ ਹੁੰਦੇ ਮੂਲੀਆਂ ਦੇ, ਹੈ ਕਿ ਨਹੀਂ?
ਮੂਲੀਆਂ ਦਾ ਸਾਗ ਥੋੜਾ ਨਾ ਹੁੰਦਾ।
ਮੇਰੀਆਂ ਭੈਣਾਂ ਜਿੰਨੀਆਂ ਵੀ ਜੁੜੀ ਵੀਆਂ ਆਪਣੇ ਬਲੌਗ ਦੇ ਨਾਲ ਜੀ, ਜੇ ਕਦੇ ਹੁਣ ਤੁਹਾਡੇ ਕੋਲ ਮੂਲੀਆਂ ਅੱਗੇ ਹੋਣੀਆਂ ਜੀ, ਐਨ ਹਰੇ ਪੱਤੇ ਆ, ਉਹਨਾਂ ਦੇ ਪੱਤੇ ਤੋੜ ਲੈਣੇ।
ਬਣ ਜਾਂਦੀ ਹੈ।
ਚਾਹੇ ਭੁਰਜੀ ਬਣਾ ਲਓ ਜੀ ਉਹਨੂੰ।
ਮੈਂ ਜਾਂਦੀ ਹਾਂ, ਥੋੜੇ ਦਿਨ ਲਾਇਆ ਦੇ ਨਾਲੇ ਮੇਰੇ ਸਰੀਰ ਨੂੰ ਰੈਸਟ ਮਿਲ ਜੂਗਾ, ਨਾਲੇ ਮੈਂ ਹਰੇ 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 ਸਾਰੇ ਹਰੀ ਸਬਜ਼ੀਆਂ ਖਾਈ ਜਾਇਆ ਕਰਨੀ ਉੱਥੇ।
ਹਾਂ, ਭੈਣਾਂ ਨੇ ਕਿਹਾ ਵਾ ਪਾਲਕ ਖਾਓ, ਪਾਲਕ ਵਿੱਚ ਆਇਰਨ ਹੁੰਦੀ ਹੈ।
ਪਾਲਕ ਨਹੀਂ ਮੈਨੂੰ ਖਾਣੀ।
ਲੈ, ਬਹੁਤ ਸਵਾਦ ਲੱਗਦੀ ਪਾਲਕ, ਕੱਚੀ ਪਾਲਕ।
ਬਣਾਈ ਤੀ ਮੈਂ ਭੁੱਜੀ ਪਾਲਕ ਦੀ, ਖਾਣੇ ਨੂੰ ਵੀ ਨੀ ਜੀ ਕਰਿਆ।
ਉਂਝੋ ਲੱਗਦਾ ਫਿਰ ਉਹ ਥੋੜੀ ਕੁ ਸਲੂਣੀ ਹੁੰਦੀ ਹੈ, ਪਰ ਅਸੀਂ ਉਹਦਾ ਸਵਾਦ ਨਹੀਂ ਦੇਖਣਾ, ਅਸੀਂ ਆਪਣੇ ਸਰੀਰ ਵਾਸਤੇ ਖਾਣੀ ਹੈ। ਗੱਲ ਇਹ ਹੁਣ ਦੇਖ ਗੁਲਾਬ ਦਾ ਫੁੱਲ ਕਿੰਨਾ ਸੋਹਣਾ ਹੁੰਦਾ, ਪਰ ਉਹਨੂੰ ਲੱਗੇ ਵੇ ਕਿਆ ਕੰਡੇ। ਤੇ ਮਨਜੀਤ ਨਾਲ ਗੱਲਬਾਤ ਕਰਾਤੀ, ਮਨਜੀਤ ਆਪਣੀ ਹੁਣ ਐਨ ਠੀਕ ਹੈ ਜੀ, ਠੀਕ ਠਾਕ।
ਨਹੀਂ ਹੈਗੀ।
ਅੱਜ ਠੀਕ ਆ। ਮਨਜੀਤ, ਤਾਂ ਕਿਆ ਹੋ ਗਿਆ? ਐਂ ਕਹਿਣੇ ਦਾ ਕਿਆ ਫਾਇਦਾ, ਜਿਕਣਾ ਹੁਣ ਨਿਆਣੇ ਨਹੀਂ ਕਿਹਾ ਕਰਦੇ ਸਕੂਲ ਵਾਲੇ, ਮੈਂ ਠੀਕ ਨਹੀਂ ਹੈ ਜੇ, ਮੈਂ ਅੱਜ ਵੀ ਛੁੱਟੀ ਕਰਨੀ। ਹੈਂ, ਉਹ ਕੰਮ ਮਨਜੀਤ ਦਾ, ਤੈਨੂੰ ਤਾਂ ਛੁੱਟੀ ਤਾਂ ਹੈ ਹੀ ਨਹੀਂ, ਆਪਣਾ ਸਵੇਰੇ ਕੰਮ ਤਾਂ ਤੈਨੂੰ ਕਰਨਾ ਹੀ ਪੈਂਦਾ। ਮੰਜਾ ਤੇਰੇ ਕੋਲ ਪਿਆ, ਬਾਕੀ ਬੈੱਡ ਪਰ ਵੀ ਚਾਦਰ, ਪੈ ਜਾ, ਆਪਣਾ ਕੰਮ ਕਾਰ ਨਿਬੇੜ ਕੇ ਰੈਸਟ ਦੇ ਸਰੀਰ ਨੂੰ। ਐਂ ਤਾਂ ਕੋਈ ਗੱਲ ਨਾ ਬਣੀ ਵੀ ਮੈਂ ਨਹੀਂ ਹੈਗੀ।
ਮੈਨੂੰ ਰੈਸਟ।
ਐ ਨਾ ਠੀਕ ਹੋਣਾ ਨਹੀਂ ਜੀ ਅਜੇ 10-15 ਦਿਨ।
ਨਹੀਂ, ਮੇਰੇ ਸਰੀਰ ਹਜੇ ਉਸ ਤਰ੍ਹਾਂ।
ਹਾਂ, ਉਹ ਹੁੰਦਾ, ਇੰਨੀ ਛੇਤੀ ਨਹੀਂ ਵੀਕਨੈਸ ਠੀਕ ਹੋਏ ਕਰਦਾ, ਲੱਗ ਜਾਂਦੇ ਇਹਨੂੰ 15-20 ਦਿਨ ਹੌਲੀ ਹੌਲੀ ਸਰੀਰ। ਪਰ ਤੈਨੂੰ ਕੇਅਰ ਰੱਖਣੀ ਪੈਣੀ, ਫਲ ਫਰੂਟ ਖਾ, ਜੂਸ ਪੀ।
ਕਿਆ ਹੁੰਦਾ ਸਾਡੇ ਪਰ, ਹਨਾ, ਜੇ ਇੱਕ ਮਾਰਦਾ ਸਾਰੇ ਹੀ ਉਲਝ ਜਾਂਦੇ।
ਹਾਂ, ਮੇਰਾ ਵੀ ਹੋ ਗਿਆ ਜੀ ਅੱਖ ਪਰ ਆਹ। ਜ਼ਰੂਰ ਮੇਰੀ ਉਹ ਭੈਣੋ ਕਮੈਂਟ ਕਰਕੇ ਦੱਸਿਓ ਵੀ ਇਹਦਾ ਕਿਆ ਇਲਾਜ ਕਰਾਂ। ਉਹ ਫਿਣਸੀ ਜੀ ਦੂਈ ਵੀ ਹੋ ਰਹੀ ਹੈ, ਔਰ ਨਾਲੇ 3 ਦਿਨ ਤੋਂ ਸੁੱਜ ਰਹੀ ਹੈ ਜੀ, 3 ਦਿਨ ਤੋਂ। ਕਹਿੰਦਾ ਬਹੁਤ ਸੋਹਣਾ ਕਿਹਾ, ਕਹਿੰਦਾ ਇਹਦੇ ਦੋ ਇਲਾਜ ਆ, ਇੱਕ ਤਾਂ ਬੇਰੀ ਦੇ ਪੱਤੇ ਟੰਗ ਲੈ, ਕਹਿੰਦਾ ਛੁਆ ਕੇ, ਨਹੀਂ ਕਹਿੰਦਾ ਨਾ ਜਿਹੜੇ ਘਰਾਂ ਤੁਹਾਡੇ ਪਿੰਡ 'ਚ ਕਹਿੰਦਾ ਤਿੰਨ ਮੈਂਬਰ ਹੈ ਟੋਟਲ, ਕਹਿੰਦਾ ਉਹਨਾਂ ਦਾ ਦਰਵਾਜ਼ਾ ਖੜਕਾ ਖੜਕਾ ਕੇ ਆ ਜਾਈਂ। ਮੈਂ ਜੇ ਮੇਰੇ ਤੇ ਧੱਕਾ ਵੱਜਿਆ, ਦਰਵਾਜ਼ਾ ਪੁਰਾਣਾ ਹੋਇਆ, ਮੈਂ ਮੈਨੂੰ ਤਾਂ ਪੰਚਾਇਤ ਮੈਂ ਬਿਠਾ ਲੈਣਾ ਅਗਲੇ ਨੇ। ਮੈਂ ਤੇਰੇ ਪਿੰਡੇ ਆਉਣਾ ਕੋਈ ਦੱਸੀ, ਮੈਂ ਤੇਰੇ ਗੈਲੇ ਚੱਲਦਾ। ਕਹਿੰਦਾ ਨਾ ਉਹ ਬਾਈ ਕਹਿੰਦਾ।
ਫੇਰ ਘਰ ਸਭ ਕੁਛ ਚੜਾ ਕਰ ਦੇ ਰਹੇ।
ਨਾ ਮੈਂ ਪਤਾ ਕਿਆ ਕਰਨਾ ਤਾਂ, ਉਹਨੂੰ ਖੜਾ ਕੇ ਨਾ ਕੋਲ ਮੈਂ ਦਮਾ ਦਮ ਧੱਕਾ ਮਾਰ ਕੇ ਮੈਂ ਲੰਘ ਜਾਣਾ ਤਾਂ ਬਹੁਤ ਦੱਬ ਕੇ ਉਹਨੇ ਖੜਿਆ ਰਹਿ ਜਾਣਾ ਤਾਂ, ਇੰਨੇ ਨੂੰ ਪੰਗਾ ਪੈ ਜਾਣਾ ਤਾਂ ਨਹੀਂ। ਚਲੋ ਠੀਕ ਹੈ ਜੀ, ਤੁਸੀਂ ਦੇਖੋ ਜੀ ਅੱਗੇ ਬਲੌਗ। ਮਾਫ ਕਰਿਓ, ਆਪਣਾ ਪਤੀੜ ਇੱਥੇ ਤੱਕ ਪਹੁੰਚ ਗਿਆ। ਆਪਾਂ ਨੇ ਪੀਸ ਬਣਾ ਲਏ, ਦੇਖੋ ਪੱਤੇ ਖਤਮ ਹੋ ਗਏ। ਤੇ ਮੈਂ ਤਾਂ ਚਾਚੀ ਨੂੰ ਕਹਿ ਰਿਹਾ ਤਾਂ ਬੇਸਣ ਘੱਟ ਹੈ, ਆਹ ਤਾਂ ਬਹੁਤ ਵਧੀਆ ਬਣ ਗਈ ਡੱਡੂ ਵਾਂਗ। ਲਓ ਜੀ, ਪੱਤਾ ਆਪਣਾ ਖਤਮ ਹੋ ਗਏ ਜਿਹੜੇ ਪੰਜ ਪੰਜ ਲਾਏ ਤੇ ਚਾਰ ਚਾਰ, ਤੇ ਹੁਣ ਰਹਿ ਗਿਆ ਆਪਣਾ ਮਸਾਲਾ ਤੇ ਗੈਲ ਵਿੱਚ ਵਿੱਚ ਪੱਤਾ। ਤੇ ਹੁਣ ਇਹਨਾਂ ਨੂੰ ਤਲਣਾ ਹੈ।
ਹਾਂ, ਬਸ ਆ ਦੇਖੋ।
ਇਹਨਾਂ ਨੂੰ ਬਣਾਇਆ ਕਿੱਦਾਂ ਜੀ ਅਸੀਂ? ਭਾਫ ਦੇ ਉੱਪਰ।
ਉਹ ਦੇਖੋ।
ਕੁੱਕਰ 'ਚ ਪਾਣੀ, ਉੱਪਰ ਜਾਲੀ, ਜਾਲੀ ਦੇ ਵਿੱਚ ਤਿੰਨੇ, ਜਿਹੜੀ ਭਾਫ ਦਾ ਸੇਕ ਹੈ ਉਹ ਜਾਲੀ ਰਾਹੀਂ ਲੱਗਿਆ ਜੀ। ਠੀਕ ਹੈ ਜੀ। ਲਓ ਜੀ, ਹੁਣ ਅਸੀਂ ਕੜਾਹੀ ਦੇ ਵਿੱਚ ਤੇਲ ਪਾ ਕੇ ਹੁਣ ਇਹਨਾਂ ਨੂੰ ਵਿੱਚ ਪਕਾਣਾ ਹੈ। ਦੇਖੋ, ਐਨ ਬਣ ਗਏ ਜੀ ਪਤੀੜ, ਮੰਨਦੇ ਜੀ ਤੁਸੀਂ? ਐਨ ਬਣ ਗਏ। ਤਿੰਨ ਪਤੀੜ ਹੈ, ਵੈਸੇ ਪੰਜ ਬਣਾਏ ਤੇ ਦੋ ਸਵੇਰੇ ਤੜਕੂਗੇ। ਇਹ ਦੇਖੋ, ਤਾਗੇ ਹੀ ਮਾਰੇ ਵੇ।
ਆ ਦੇਖੋ।
ਹੁਣ ਚਾਚੀ ਕੱਟ ਕੇ ਕਿੱਦਾਂ ਬਣਾਉਂਗੇ ਇਹਨੂੰ, ਕਿਆ ਕਰੂ? ਆ ਕੱਟ ਤੇ ਪਕੌੜਿਆਂ ਵਾਂਗ ਹਨਾ।
ਉਹ ਤਾਗੇ ਵਿੱਚ
ਤਕੜੀ ਰੱਖਿਓ, ਕੋਈ ਨਹੀਂ, ਤਾਗਾ ਤਾਂ ਆਪੇ ਹੋ ਜਾਣਾ ਅਲੱਗ, ਜਾਂ ਤਾਗਾ ਪਹਿਲਾਂ ਖੋਲ ਦਵੇ ਹਨਾ।
ਖੋਲ ਦਵਾ ਹੈ ਨਾ। ਤੇ ਚਾਚੀ, ਧਾਗਾ ਨਹੀਂ ਕੱਢਣਾ?
ਉਹੀ ਤਾਂ।
ਅੱਛਾ, ਉਹ ਧਾਗਾ ਹੀ ਤੋੜ ਰਹੇ ਹੈ।
ਧਾਗਾ ਵੀ ਪੱਕ ਗਿਆ ਸਾਡਾ ਤਾਂ।
ਇੱਕ ਮਾੜਾ ਕੱਟ ਵੀ ਦਿਆ, ਉਹ ਵਿੱਚ ਆ ਗਿਆ, ਧਾਗਾ ਆ ਗਿਆ। ਉਹ ਖੜ ਜਾਓ, ਖੜ ਜਾਓ।
ਫਿਰ ਚੱਕ ਲਾ, ਦਿਖਦਾ, ਚੱਕ ਲਾ।
ਪੁਰਾਣਾ ਬੰਦਾ। ਇਹਨੇ ਚੱਕ, ਇਹ ਲੈ ਬਈ, ਕੱਢ ਦਿੱਤਾ। ਧਾਗਾ ਗਿਆ ਬਾਹਰ। ਤੇ ਹੁਣ ਇਹਦੇ ਬਣਾਣੇ ਅਸੀਂ ਪਕੌੜਿਆਂ ਵਾਂਗ ਪੀਸ, ਹਨਾ ਚਾਚੀ?
ਧਾਗੇ ਨਾਲ।
ਹਾਂ, ਬਸ ਬਸ, ਮਾੜਾ ਬੜਾ ਹੀ ਰੱਖੀਂ, ਕੋਈ ਨਹੀਂ। ਤੇ ਇਹ ਸਾਡਾ ਚੱਕਰ ਕਿਆ ਪਿਆ ਵਾ, ਚਾਚਾ ਕਹੀ ਜਾਂਦਾ ਥੋੜੇ ਪਤੀੜ ਨਹੀਂ ਬਣਨੇ। ਹੋ ਤਾਂ ਲੇਟ ਹੀ ਗਿਆ ਕੰਮ ਥੋੜਾ, ਅਜੇ ਵੀ ਮਾੜਾ ਜਿਹਾ 15, 5% ਰਹਿ ਗਿਆ, ਕੋਈ ਨਹੀਂ, ਉਹ ਤੇਲ ਵਿੱਚ ਹੋ ਜਾਣਾ ਜੀ ਸਹੀ ਐਨ। ਐਨ ਤੇਲ 'ਚ ਤਲ ਦੇਣਾ ਆਪਾਂ ਨੇ। ਕੜਾਹੀ ਧਰ ਲਈ, ਪਾ ਦਿਓ ਜੀ ਤੇਲ, ਉੱਧਰ ਵੀ ਗਰਮ ਹੋ ਜਾਵੇ।
ਲੱਗੇ ਜੀ ਪਾਉਣ।
ਲਓ ਜੀ, ਮੰਨਦੇ ਹੀ ਤੁਸੀਂ, ਤੁਹਾਨੂੰ ਰੈਸਪੀ ਦੇ ਰਹੇ ਪਤੀੜ ਕਿੱਦਾਂ ਬਣਦੇ। ਦੋ ਤਰੀਕਿਆਂ ਨਾਲ ਬਣਦੇ, ਇੱਕ ਤਾਂ ਬਹੁਤ ਤਕੜਾ ਏ, ਇਹ ਛੋਟ ਵਾਲਾ ਏ, ਹਨਾ ਚਾਚੀ? ਛੋਟ ਵਾਲਾ ਏ?
ਕੋਈ ਨਹੀਂ ਹੈਗਾ ਬਿੰਦਰ।
ਹਾਂਜੀ, ਦੋਏ ਪਾਸੇ ਨੂੰ ਇੰਨੀ ਮਦਦ ਹੈ, ਇੰਨਾ ਹੀ ਟਾਈਮ, ਹਨਾ? ਹਾਂ, ਦੋਏ ਪਾਸੇ ਨੂੰ ਇੰਨਾ। ਲਓ ਜੀ, ਸਰੋਂ ਦਾ ਤੇਲ ਪਾਣਾ ਹੁਣ। ਲਓ ਜੀ, ਇਹ ਬਸ। ਚਲੋ ਜੀ, ਇਹ ਲਓ ਜੀ, ਆਪਣਾ ਪਤੀੜ ਕੱਟ ਹੋ ਗਿਆ। ਹੁਣ ਅਸੀਂ ਤਲਣੇ ਪਕੌੜਿਆਂ ਵਾਂਗ ਜਾਂ ਤਲ
ਤਰੀ ਬਸ ਤਲ ਕੇ ਇਸ ਤਰ੍ਹਾਂ ਹੀ ਫੁਲਕਿਆਂ ਨਾਲ ਖਾਣੇ ਫਿਰ।
ਤਲ ਕੇ ਫੁਲਕੇ ਨਾਲ ਹੀ ਖਾਣੇ।
ਪੀਸ।
ਜਿਕਣਾ ਪਕੌੜੇ ਬਣ ਗਏ, ਉਹੀ ਖਾਣੇ।
ਪੀਸ ਖਾਣੇ।
ਠੀਕ ਹੈ।
ਇਹ ਪਤਾ ਨਹੀਂ।
ਲਓ ਜੀ, ਅੱਜ ਸਵਾਦ ਵੱਖਰਾ ਹੀ ਹੋਊਗਾ। ਇੰਨੀ ਸੋਹਣੀ ਰੈਸਪੀ ਬਣਾਈ, ਇੰਨਾ ਟਾਈਮ ਲਾ ਕੇ, ਘੱਟ ਟਾਈਮ ਵਿੱਚ ਅਸੀਂ ਵੱਧ ਟਾਈਮ ਲਾ ਰਹੇ ਹਾਂ, ਕਿਉਂਕਿ 7 ਤਾਂ ਵੱਜ ਗਏ ਤੇ ਹੀ ਬਣਾਉਣ ਲੱਗੇ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਗਾਹਾਂ ਦਿਖਾਉਂਦੇ, ਜਦੋਂ ਤਲਦੇ ਹੋਣਗੇ ਫੇਰ ਕਰਦੇ ਹਾਂ ਗੱਲਬਾਤ। ਹੁਣ ਸਾਡਾ ਤੇਲ ਗਰਮ ਹੋ ਰਿਹਾ। ਲਓ ਜੀ, ਆਪਣੇ ਇਹ ਕੱਟੇ ਵੇ ਤਾਂ ਆ ਗਏ ਪਕੌੜਿਆਂ ਵਾਂਗ ਵਿੱਚ। ਲਓ ਜੀ, ਹੋਰ ਗਿਰ ਗਏ ਵਿੱਚ। ਉਬਾਲਣੇ ਤੇ ਬਾਅਦ ਤੁਸੀਂ ਦੇਖੇ ਨਾ, ਅਸੀਂ ਕੱਟਣੇ ਤੇ ਕੱਟ ਕੇ ਵਿੱਚ ਪਾਣੇ ਤੇ ਜੀ ਫਰਾਈ ਕਰਨੇ ਹੁਣ ਇਹ। ਤੇ ਅਗਲਾ ਪ੍ਰੋਸੀਜਰ ਸ਼ੁਰੂ ਹੈ। ਚਾਚੀ, ਇਹਦੇ ਵਿੱਚ ਹੁਣ ਤੱਕ ਕਿਆ ਕਿਆ ਪਾਇਆ ਹੈ? ਜਿੱਦਾਂ ਹੁਣ ਹਾਂਜੀ।
ਮਸਾਲਾ ਸਾਬਤ ਹੋ ਗਿਆ। ਇਸ ਤਰ੍ਹਾਂ ਬਾਕੀ ਲਸਣ, ਪਿਆਜ਼, ਉਹ ਸਾਰਾ ਕੁਛ ਅਸੀਂ ਬੇਸਣ 'ਚ ਪਹਿਲੇ ਮਿਲਾ ਲਿਆ।
ਪਹਿਲਾਂ ਮਿਲਾ ਲਿਆ ਤਾਂ ਉਹ ਤਾਂ ਮਸਾਲੇ 'ਚ।
ਸਾਬਤਾ ਮਸਾਲਾ ਸਿੱਟਿਆ ਸੀ।
ਜਿਕਣਾ ਪਕੌੜੇ ਤਿਆਰ ਕਰਦੇ ਆਂ, ਓਕਣਾ ਪੱਤੇ ਆਪਣੇ ਸਾਬਤੇ ਤੇ ਤੁਸੀਂ ਮਿਲਾਇਆ ਸਿਰਫ ਆਪਣਾ ਲਸਣ ਪਿਆਜ਼ ਕੁੱਟ ਕੇ ਮਸਾਲਾ।
ਹਾਂ, ਕਾਲੀ। ਹਾਂ।
ਉਹ ਰਲਾ ਤਿਆ ਤੁਸੀਂ ਬੇਸਣ 'ਚ। ਬੇਸਣ 'ਚ ਰਲਾ ਕੇ ਪਾ ਤਿਆ, ਪੱਤਿਆਂ ਪਰ ਰੱਖੀ ਗਏ, ਇੱਕ ਦੇ ਵਿੱਚ ਬੜਾ ਪੱਤਾ, ਛੋਟਾ ਪੱਤਾ, ਛੋਟਾ, ਚਾਰ ਚਾਰ ਕਰਤੇ।
ਚਾਰ ਪੰਜ।
ਤੇ ਰੋਲ ਬਣਾ ਤੇ, ਤੇ ਉਹਨੂੰ ਰੱਖਿਆ ਫਿਰ ਆਪਾਂ ਨੇ ਭਾਫ ਦੇ ਉੱਪਰ, ਹਨਾ ਜੀ?
ਹਾਂ।
ਇਹਦੇ ਉੱਪਰ ਪਾਣੀ ਪਾ ਕੇ ਕੁੱਕਰ ਦੇ ਵਿੱਚ, ਉਹਦੇ ਉੱਪਰ ਛਾਲਣੀ ਰੱਖ ਕੇ ਪਕਾ ਲਏ ਚਾਰ ਪੀਸ।
ਹਾਂ।
ਤੇ ਚਾਰ ਪੀਸ ਕੱਟ ਲਏ ਐਦਾਂ, ਪਕੌੜਿਆਂ ਵਾਂਗ ਬਣ ਗਏ। ਦੇਖੋ ਜੀ, ਪੱਤੇ ਨਹੀਂ ਤੇ ਰਹੇ ਉੱਪਰ ਐਨ। ਜਿਹੜੇ ਚਾਰ ਪੀਸ ਵਿਚਲੇ ਤੇ ਨਾ ਪੱਤੇ ਤਿੰਨ, ਉਹ ਵਧੀਆ ਬਣ ਗਏ। ਤੇ ਚਾਚੀ, ਹੁਣ ਤੁਸੀਂ ਪਾਇਆ ਇਹਦੇ ਵਿੱਚ ਕਿਆ ਮਸਾਲਾ? ਜਿਕਣਾ ਤਲੇ ਹੀ ਆ ਇਕੱਲੇ ਕਿ ਕੁਛ ਮਸਾਲਾ ਵੀ ਗੇਰਿਆ?
ਸਾਬਤਾ ਮਸਾਲਾ ਸਿੱਟਤਾ ਬਸ।
ਅੱਛਾ ਜੀ।
ਤੇ ਹਲਦੀ, ਨੂਣ, ਮਿਰਚ ਜੋ ਸਵਾਦ ਅਨੁਸਾਰ।
ਪਹਿਲੇ ਬੇਸਣ ਚ ਸਭ ਕੁਛ।
ਪਹਿਲਾਂ ਹੀ ਪਾ ਤਿਆ ਤਾ ਉਹਦਾ। ਤੇ ਬਾਕੀ ਗੱਲ ਹੁਣ ਐ ਚਾਚੀ, ਚਾਹੇ ਤਾਂ ਇਹਦੀ ਭੁਰਜੀ ਬਣਾ ਲੈ ਹਨਾ ਜੀ ਭੰਨ ਕੇ।
ਚਾਹੇ ਭੁਰਜੀ ਬਣਾ ਲਓ, ਚਾਹੇ
ਚਾਹੇ ਜੋ ਮਰਜ਼ੀ ਬਣਾ ਲਓ ਹਨਾ ਜੀ।
ਜੋ ਮਰਜ਼ੀ ਆਪਣੀ ਆ।
ਹਾਂ, ਜਿੱਕਣਾ ਲੱਡੂ ਜੇ ਰਹਿ ਗਏ, ਜਿੱਕਣਾ ਉਹ ਕਰੇਲਿਆਂ ਵਾਂਗ ਰਹਿ ਗਏ ਤਾਂ ਕਰੇਲੇ ਬਣ ਗਏ ਸਮਝ ਲਓ। ਤੇ ਬਣ ਗਿਆ ਪਤੀੜ ਇਹ। ਤੇ ਜਿਹੜੇ ਪਹਿਲਾਂ ਬਣ ਗਏ ਉਹ ਐਨ ਪੱਕ ਗਏ। ਤੇ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ, ਤੁਹਾਡਾ ਦਿਲ ਕਰਦਾ। ਖੁਸ਼ਬੂ ਤਾਂ ਐ ਆ ਰਹੀ ਹੈ, ਹਾਏ ਓ ਰੱਬਾ, ਜਿੱਕਣਾ ਕੋਈ ਨਾ ਕਿਸੇ ਹੋਟਲ 'ਚ ਕੁਛ ਬਣਦਾ ਹੁੰਦਾ, ਪਰ ਚਾਚੀ ਵਾਲਾ ਹੋਟਲ ਤਾਂ ਲੱਗੇ ਐ। ਕਦੇ ਐ ਨਹੀਂ ਹੋਇਆ ਵੀ ਐਡੀ ਬੜੀ ਚੀਜ਼ ਬਣਾਉਣੀ ਉਹਨੂੰ 4 ਘੰਟੇ ਚਾਚੀ ਕਹੂਗੀ ਨਾ ਬਾਈ। ਚਾਚੀ ਕਦੇ ਨਾ ਤਾਂ ਮੈਂ ਅੱਜ ਦੇਖ ਲਈ ਵੀ ਨਾ ਤਾਂ ਹੈ ਹੀ ਨਹੀਂ, ਪਰ ਤੇਰੇ ਹੱਥ ਤੇ ਤਾਂ ਹੀ ਬਣਦਾ ਏ ਜੇ ਤੂੰ ਕਦੀ ਨਾ ਨਹੀਂ ਕਰਦੀ, ਹਨਾ? ਹਾਂ, ਪਰਮਾਤਮਾ ਦੀ ਕਿਰਪਾ ਹੁੰਦੀ ਏ।
ਖਾਣੀ ਹੈ ਚੀਜ਼ ਤਾਂ ਹੁਣ।
ਹਾਂ, ਦੇਖੋ, ਚਾਹੇ ਤੁਸੀਂ ਖਾਣੀ, ਪਰ ਤੁਸੀਂ ਖਿਲਾ ਕਿੰਨਿਆਂ ਨੂੰ ਰਹੇ? ਅੱਠਾਂ ਨੂੰ, 10ਾਂ ਨੂੰ। ਅੱਠ 10ਾਂ ਦਾ ਮਨ ਭਰਨਾ ਕੋਈ ਸੌਖੀ ਗੱਲ ਨਹੀਂ। ਤੁਸੀਂ ਪਰਵਾਹ ਹੀ ਨਹੀਂ ਕਰੀ ਵੀ 5 ਘੰਟੇ ਲੱਗਣੇ ਕਿ 4। ਨਾ, ਦੇਖੋ ਜੀ, 5 ਘੰਟੇ ਦਾ ਪ੍ਰੋਜੈਕਟ ਤਾਂ ਇਹ ਤਾਂ ਆ ਗਿਆ ਐਨ ਕੱਚਾ ਹੋ ਕੇ, ਜਿੱਕਣਾ ਪਕੌੜੇ ਕੱਚੇ ਕਰ ਲੈਂਦੇ, ਪਰ ਤਲਨੇ ਅਸੀਂ ਵਿੱਚ ਐ। ਜਦ ਤਲ ਲਿਆ, ਲਓ ਜੀ, ਕਰੇਲੇ ਵਾਂਗ ਬਣ ਗਏ ਜੀ। ਮੰਨਦੇ ਤੁਸੀਂ ਫਿਰ? ਕਰੋ ਇੰਜੋਏ ਜੀ। ਹਾਏ ਓ ਰੱਬਾ, ਚਾਚੀ, ਤੇਰੇ ਹੱਥ 'ਚ ਜਾਦੂ ਤਾਂ ਹੀ ਐ, ਤੂੰ ਨਾ ਨਹੀਂ ਕਰਦੀ। ਜੋ ਬਣਾਉਣਾ ਖਾਓ, ਜੋ ਬਣਾਉਣਾ ਖਾਓ। ਲਓ ਬਣ ਗਿਆ। ਐਡੀ ਤਕੜੀ ਡਿਸ਼ ਕਹਿ ਕੇ ਤਾਂ ਸਾਨੂੰ ਰੋਕ ਤਾਂ ਲਿਆ, ਪਰ ਮੈਂ ਇੱਕ ਵਾਰੀ ਸਵਾਲ ਤਾਂ ਕਰਿਆ ਤਾ ਨਾ ਵੀ ਚਾਚੀ ਸ਼ੁਰੂ 'ਚ ਬਲੌਗ 'ਚ ਵੀ ਚਾਚੀ ਤੈਂ ਨਾ ਥੋੜਾ ਕੁ ਜ਼ਿਆਦਾ ਦੁੱਖ ਕੱਟ ਲਿਆ।
ਕੋਈ ਨਹੀਂ।
ਪਰ ਪਰਮਾਤਮਾ ਲੰਬੀ ਉਮਰ ਕਰੇ ਸਾਡੀ ਚਾਚੀ ਦੀ।
ਦੁੱਖ ਕੋਈ ਨਹੀਂ ਆ, ਪਰ ਭਾਈ ਇਹ ਤਾਂ ਇੱਕ ਹਾਂ, ਰੋਟੀ ਆ, ਬੰਦੇ ਨੂੰ ਖਿਲਾਣੀ ਤਾਂ ਹੈ ਹੀ ਆ, ਉਹਦੇ ਚ ਦੁੱਖ ਨਹੀਂ।
ਆ ਜਵਾਬ ਸੁਣਿਓ ਜੀ। ਦੁੱਖ ਨਹੀਂ।
ਹਾਂ, ਹੱਸ ਕੇ ਖਾ।
ਜਦੋਂ ਅਸੀਂ ਹੱਸ ਕੇ ਕਰੂੰਗੇ ਨਾ ਕੋਈ ਕੰਮ, ਤਾਂ ਪਰਮਾਤਮਾ ਆਪੇ ਬਾਂਹ ਫੜਦਾ ਹਨਾ, ਵੀ ਹਾਂ ਵਧੀਆ ਬਣ ਜਾਣਾ ਨਾ ਆਪੇ।
ਹਾਂ।
ਸੁਣ ਲੈ ਮਨਜੀਤ, ਤੂੰ ਵੀ ਬੈਠੀ ਆ ਉਰੇ, ਲੈ ਕੋਈ ਚੀਜ਼ ਕਹਿਤੀ ਕਿਸੇ ਨੇ, ਆਪਣੀ ਮੂੰਹ ਮੰਗੀ ਡਿਸ਼ ਮੰਗ ਲਈ, ਤੈਂ ਕਹਿਣਾ ਬਣ ਗਈ। ਜਦ ਤੈਂ ਕਹਿ ਤੇ ਨਾ ਬਣ ਗਈ, ਚਾਹੇ ਅਚਾਨਕ ਹੀ ਕਹਿ ਤੇ ਆ, ਜਦ ਤੈਂ ਬਣਾਣੀ ਤੈਂ ਸੋਚਣਾ ਵੀ 5 ਘੰਟੇ ਦਾ ਪ੍ਰੋਜੈਕਟ, ਪਰਮਾਤਮਾ ਨੇ ਤੇਰਾ ਉਹੀ ਪ੍ਰੋਜੈਕਟ 2 ਘੰਟੇ 'ਚ ਕਰ ਦੇਣਾ। ਮੂੰਹ ਨਾ ਅੱਡ ਹੁਣ, ਊਈਆਂ ਨਾ ਲਸਣ ਖਾ ਜੀਂ, ਚੱਕ ਕੇ ਡੱਬੇ ਡੁੱਬੇ ਮਿਰਚਾਂ ਦੇ। ਹਾਂ, ਡੱਬੇ ਹੀ ਪਏ ਜੀ, ਆ ਦੇਖੋ ਮਸਾਲਾ ਪਾਇਆ ਤਾਂ ਹੁਣ। ਮਨਜੀਤ, ਇੱਧਰ ਪਿਆ ਸਮਾਨ ਤਾਂ ਉਰੇ ਦੇਖ। ਹਾਂ, ਤੂੰ ਊਈਆਂ ਨਾ ਖਾ ਜੀਂ ਕਿਤੇ।
ਪਰ ਇੱਕ ਗੱਲ ਹੈ, ਆਪਣੇ ਉਧਰ ਨੂੰ ਇੰਨੀ ਰੈਸਪੀਆਂ ਹੈ ਨਹੀਂ, ਇੱਧਰ ਜ਼ਿਆਦਾ ਹੈ।
ਹੈ ਨਹੀਂ। ਮੰਨ ਲਈ ਗੱਲ।
ਇੱਧਰ ਦੇਖੀ, ਉਹ
ਮੰਨ ਗਏ, ਮੰਨ ਗਏ, ਮੰਨ ਗਏ ਜੀ।
ਆਪਣੇ ਕਨੀ ਤਾਂ ਉਹੀ ਹੈ, ਜਾਂ ਫਿਰ ਪੂੜੇ ਬਣਾ ਲਏ।
ਨਹੀਂ।
ਗੁਲਗੁਲੇ ਕਚੌਰੀਆਂ।
ਤੂੰ ਦੱਸ ਲੈ, ਮੈਂ ਦੱਸਦਾ।
ਵੀ ਬਣਦੀਆਂ।
ਬਾਈ, ਐਤਕੀ ਸਾਲ ਵਿੱਚ ਨਾ ਸਾਨੂੰ ਮਿਲੇ ਐ ਗੁਲਗੁਲੇ, ਹੁਣ ਇਸ ਟਾਈਮ ਮਹੀਨਾ ਪਹਿਲਾਂ ਨਾ ਮਿਲੇ ਸਾਨੂੰ ਪੂੜੇ ਨਾ ਖੀਰ, ਸਾਨੂੰ ਤਾਂ ਮਿਲੀ ਛੋਲਿਆਂ ਦੀ ਦਾਲ ਡਿੰਪਲ। ਠੀਕ ਹੈ ਜੀ।
ਤੇ ਜਿਹੜੀ ਸੌਖੀ ਬਣਦੀ ਹੈ ਇੱਕ ਸੀਟੀ ਵਾਲੀ ਉਹ।
ਹਾਂ, ਤਾਂ ਸਾਨੂੰ ਤਾਂ ਕੁਛ ਮਿਲਿਆ ਹੀ ਨਹੀਂ ਕਦੇ।
ਮੂੰਗੀ ਮਸਰੀ ਦੀ ਦਾਲ। ਅਸੀਂ ਤਾਂ ਉਹਨੂੰ ਵੀ ਰੱਬ ਕਹਿ ਨਹੀਂ ਕਰਦੇ, ਪਰਮਾਤਮਾ ਨੇ ਜੋ ਰਿਜ਼ਕ ਦਿਆ, ਜੋ ਖਾਣੇ ਦਿਆ, ਅਸੀਂ ਮੰਨ ਲਿਆ। ਪਰ ਗੱਲ ਇਹ ਹੈ, ਇਹ ਸਿੱਖ ਲੈ। ਮੈਂ ਤਾਂ ਗਿਆ ਸਿੱਖ, ਪਰ ਜਦ ਮੈਂ ਬਣਾ ਕੇ ਦੇ ਦੇਣਾ, ਤੂੰ ਤੰਗ ਨਾ ਹੋਈ। ਨਾਲੇ ਤੇਰੇ ਕੋਲ ਗੈਸ ਹੈ, ਇੱਧਰ ਚੁੱਲ੍ਹਾ ਚੱਲਦਾ ਏ, ਚੁੱਲ੍ਹੇ ਨਾਲ ਆਪਣੇ ਹਿਸਾਬ ਨਾਲ ਕੰਮ ਦੇਣਾ ਹਨਾ ਚਾਚੀ। ਗੈਸ ਨੂੰ ਤਾਂ ਤੇਜ਼ ਵੀ ਕਰ ਦੂੰਗੇ, ਪਰ ਐ ਨਾ ਆਪਣੇ ਹਿਸਾਬ ਨਾਲ ਕੰਮ ਦੇਣਾ। ਦੇਖੋ ਇੱਕ ਚਾਚੀ ਨੇ ਹੋਰ ਦੇਖੋ ਕਿਆ ਮੰਤਰ ਕਰਿਆ, ਤੁਸੀਂ ਬੁੱਝਿਆ ਜੀ?
ਇਹ ਵੀ ਗੈਸ ਵਾਲਾ ਹੀ ਕੰਮ ਆ ਇਹਦਾ ਵੀ।
ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਦੇਖੋ ਪਹਿਲਾ ਪੂਰ ਪਾਇਆ ਤਾਂ ਉਹ ਸਾਈਡ ਪਰ ਕਰਤੇ ਆ, ਦੂਆ ਪਾ ਤੇ ਆਪਣਾ ਇੱਕ ਕੱਢ ਲਿਆ ਪਹਿਲਾਂ। ਹੁਣ ਦੇਖੋ ਦੂਆ ਤਿਆਰ ਹੋ ਰਿਹਾ, ਹੁਣ ਗੈਲ ਕਿਆ ਪਤਾ ਤੀਆ ਵੀ ਪੈ ਜਾਵੇ ਜੀ।
ਹੋਰ ਪੈ ਜਾਣਾ ਇੱਕ ਹੋਰ।
ਇੱਕ ਰਹਿ ਗਿਆ ਜੀ ਪੂਰ, ਪਰ ਸਾਡੀਆਂ ਚੀਜ਼ਾਂ ਐਨ ਬਣ ਗਈਆਂ। ਜੇ ਤੁਸੀਂ ਸਵਾਦ ਦੀ ਪੁੱਛਣਾ ਹੋਇਆ ਤਾਂ ਕਮੈਂਟ ਕਰ ਦਿਓ ਵੀ ਕਿੱਦਾਂ ਦਾ ਬਣਿਆ। ਤਾਂ ਮੈਂ ਕਹਿ ਰਿਹਾ ਵੀ ਖੁਸ਼ਬੂ ਤਾਂ ਬਹੁਤ ਕੰਮ ਦੀ ਹੈ ਜੀ, ਦਿਲ ਕਰਦਾ ਹੁਣੀ ਚੱਕ ਕੇ ਖਾ ਜਾਈਏ। ਚਾਚੀ ਮਨਜੀਤ ਤਾਂ ਅਸੀਂ ਪਿੱਛਾਂ ਬਿਠਾ ਲਈ ਵੀ ਹੈ ਜੀ। ਬਾਈ ਤੈਂ ਲਾਗ ਨਹੀਂ ਆਣਾ ਨਾ ਬਾਈ, ਇੱਧਰ 8 ਬੰਦਿਆਂ ਦੇ ਕਿ ਨਹੀਂ ਦੇਖੀ ਤੁਸੀਂ ਬਾਈ ਇਕੱਲੇ ਐ, ਇੱਧਰ 8 ਬੰਦਿਆਂ ਕਿ ਨਹੀਂ ਦੇਖੀ। ਠੀਕ ਨਹੀਂ ਬਾਈ ਡਿੰਪਲ? ਇਹਨੂੰ ਫੜ ਕੇ ਰੱਖੀ, ਜੇ ਅੱਗੇ ਨੂੰ ਪਤਾ ਨਾ ਤੈਂ ਮੈਨੂੰ ਦੱਸ ਦੇਣਾ ਬਾਜੇ ਦੀ। ਹੁੰਨੇ ਕਈ ਬੰਦੇ ਚੁੱਪ ਜੇ ਹੁੰਨੇ ਨਾ ਜਿਹੜੇ ਡਿੰਪਲ, ਕੋਈ ਉਹਦੇ ਹੱਥ ਦੀ ਹੈ, ਕੋਈ ਪਤਾ ਨਹੀਂ ਉਹਦਾ। ਐ ਨਾ ਚੱਕ ਕੇ ਬਸ ਜਦੀ ਗੋਲ ਕਰ ਦੇਣਾ ਇਹ ਸਾਰੇ ਬਾਈ, ਸਾੜਾ ਕਰ ਜਾਂਦੇ।
ਤਾਂ ਹੀ ਕਿਹਾ ਕਰਦੇ ਆ ਵੀ ਚੁੱਪ ਬੰਦਿਆਂ ਨੂੰ ਛੇੜੋ ਨਾ।
ਤੇ ਬਚੋ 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 ਬਚੋ। ਮੈਂ ਵੀ ਤਾਂ ਹੀ ਕਿਹਾ, ਸੱਚ ਕਿਹਾ ਮੈਂ, ਬਚੋ।
ਹਾਂ,
ਤੇਰੇ ਮਨ ਦੀ ਪਹਿਲਾਂ ਹੀ ਬੁੱਝ ਗਏ ਅਸੀਂ। ਲੋ ਵੀ ਚਾਚੀ ਉਹ ਤਾਂ ਬਣ ਗਏ ਉੱਪਰ ਵਾਲੇ, ਉੱਪਰ ਵਾਲੇ ਤਾਂ ਬਣ ਗਏ ਹਨਾ।
ਬਚੋ ਬਚੋ ਹੁੰਦਾ ਬਚੋ। ਹਾਂ ਬਸ ਬਸ, ਹੁਣ ਇਹ ਵੀ ਹਿਲਾਣੇ, ਇਹ ਵੀ ਹਿਲਾਣੇ, ਸਭ ਇਕੱਠੇ ਕਰਨੇ ਮੈਂ। ਥੋੜੇ ਥੋੜੇ ਕੱਟ ਦੇਣੇ, ਹੋਰ ਛੋਟੇ ਕਰ ਦੇਣੇ ਬਸ।
ਹਾਂ ਬਸ ਠੀਕ ਹੈ ਜੀ, ਬਸ। ਅੱਛਾ ਛੋਟੇ ਤਾਂ ਬਾਅਦ ਚ ਕਰ ਲਿਓ, ਪਹਿਲਾਂ ਕੱਢ ਲਓ ਇਹਨਾਂ ਨੂੰ ਬੜੇ ਬੜਿਆਂ ਨੂੰ ਜਿਹੜੇ ਸਾਈਡ ਪਰ ਇਹ ਬਣ ਗਏ। ਹਾਂ ਇਹ ਕੱਢ ਲਓ। ਲਓ ਜੀ ਬਣ ਗਏ, ਹੈਂ ਰੜ ਗਏ।
ਰੜ ਗਏ ਐਨ।
ਕਚਰ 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 ਖਾਇਓ, ਕਚਰ ਕਚਰ।
ਰੱਖਣਾ ਕਿਆ ਜੀ, ਜਿਹੜਾ ਰੋਲ ਬਣਾਇਆ ਤਾਂ ਉਹਨਾਂ ਕਰੇਲਿਆਂ ਵਾਂਗ ਕੱਟ ਕੇ ਤਾਗਾ ਮਾਰਿਆ ਉਹ ਤਾਂ ਫੇਰ ਕੱਟ ਕੇ ਉੱਕਣੀ ਪਾਏ ਜੀ, ਉਹ ਵੀ ਖਿੰਡਿਆ ਨਾ, ਫੇਰ ਵੀ ਥੋੜੇ ਖਿੰਡੇ ਤਾਂ ਆਏ ਜੀ ਜਿੱਕਣਾ ਆਪਾਂ
ਇਹ ਕਿਹਦੇ ਗੋਲ ਗੋਲ ਜਿਹੇ
ਗੋਲ। ਅਸੀਂ ਥੋੜਾ ਜਿਹਾ ਬੇਸਣ ਲੱਗ ਗਿਆ ਥੋੜਾ ਜਿਹਾ।
ਕੱਟਦੇ ਨਾ ਵਿੱਚ ਦੇ ਨਿਕਲ ਜੇ ਗੱਲ। ਜ਼ਿਆਦਾ ਬੇਸਣ ਲੱਗ ਗਿਆ ਜੀ, ਕਹਿੰਦੇ ਘੱਟ ਰੱਖਣਾ ਤਾਂ ਮੇਤੇ ਜ਼ਿਆਦਾ ਪਵਾ ਹੋ ਗਿਆ। ਤੁਸੀਂ ਬਲੌਗ 'ਚ ਦੇਖਿਆ ਨਾ ਸ਼ੁਰੂ 'ਚ, ਮੇਤੇ ਜ਼ਿਆਦਾ ਪਵਾ ਹੋ ਗਿਆ। ਚਲੋ ਠੀਕ ਹੈ ਜੀ, ਬਾਅਦ 'ਚ ਮਿਲਦੇ ਜਦੋਂ ਬਣ ਗਏ ਨਾ ਫੇਰ ਮਿਲੂੰਗੇ। ਚਲੋ ਠੀਕ ਹੈ ਜੀ, ਬਣੇ ਰਹੋ ਨਾਲ।
ਇਹ ਕੰਮੇ ਖਰਾਬ ਕਰਨ ਆਉਂਦੇ ਹੁੰਦੇ, ਕਹਿੰਦੇ ਘੱਟ ਹੈ, ਘੱਟ ਹੈ, ਘੱਟ ਹੈ।
ਘੱਟ ਹੈ ਤਾਂ ਪਾ ਤਿਆ, ਉਹ ਛੇਤੀ ਬਣ ਗਿਆ। ਉਹਨੇ ਜਦੀ ਪੱਤੇ ਜੇ ਖਾਰ ਤੇ ਐਨ ਬਣ ਗਿਆ। ਮੈਂ ਤਾਂ ਹੁਣ ਸਮਝਿਆ ਸਟੋਰੀ ਵੀ ਜਿਹੜਾ ਬੜਾ ਪੱਤਾ ਤਾਂ ਉਹ ਖਾਰਨਾ ਹੁੰਦਾ ਏ ਤੇ ਵਿੱਚ ਵਾਲੇ ਪਾਲਕ ਬਣ ਜਾਵੇਂ। ਪਾਲਕ ਵਾਂਗ ਬਣ ਗਏ ਨਾ ਚਾਚੀ?
ਹਾਂ ਖਾਣੇ।
ਹਾਂ ਦੇਖਿਆ ਵੀ। ਪਤਾ ਕਿਆ ਗੱਲ ਹੈ ਚਾਚੀ, ਇਹਨੂੰ ਦੇਣੀ ਬਾਅਦ ਵਿੱਚ ਆਪਾਂ ਨੇ ਬਸ।
ਇਹ ਤਾਂ ਕੋਲ ਬੈਠੀ, ਇਹ ਤਾਂ ਪਹਿਲਾਂ ਖਾ ਲੈਣ।
ਇਹ ਤਾਂ ਰੱਜ ਗਈ, ਇਹ ਤਾਂ ਰੱਜ ਗਈ।
ਕਿਸੇ ਨਹੀਂ ਕਰਦੇ, ਬਣਾਉਂਦਾ ਬੰਦਾ, ਕੋਲ ਬੈਠਿਆ ਬੰਦਾ ਰੱਜ। ਡੀਪਲ ਬਾਈ, ਤੂੰ ਵੀ ਨਾ ਕਹੀਂ ਕੁਛ ਵੀ। ਤੂੰ ਹੁਣ ਐਂ ਕਹਿ ਦੀ ਵੀ ਪਾਓ ਭਾਈ ਦੋ ਭਈਏ, ਠੀਕ ਨੀ? ਚਲੋ ਭਾਈ।
ਬਸ ਤੁਸੀਂ ਜਾਓ, ਰੋਟੀ।
ਅਸੀਂ ਚੱਲੇ ਬਾਈ। ਚਲੋ ਠੀਕ ਹੈ ਜੀ, ਬਾਅਦ ਚ ਮਿਲਦੇ ਆਂ, ਇਹਨਾਂ ਨੂੰ ਬਣਾ ਲੈਣ ਦਿਓ, ਮੈਂ ਕੁਛ ਨਹੀਂ ਕਹਿਣਾ, ਫਿਰ ਐ ਨਾ ਗੱਲ ਹੋ ਜਾਵੇ ਵੀ ਬਿੰਦਰ ਨੇ ਕੁਛ ਕਹਿ ਤਿਆ, ਅਸੀਂ ਸਾਰੇ ਖਾ ਗਏ। ਮੈਂ ਮਨਜੀਤ ਦੇ ਮੂੰਹ ਤੇ ਸੁਣਨਾ, ਉਹਦਾ ਦੇਖੋ ਮੂੰਹ, ਪੱਕਾ ਕਹਿ ਰਿਹਾ ਵੀ ਖਾ ਜਾਊਂਗੀ ਐ ਪਲੇਟ।
ਐ ਨਹੀਂ, ਉਹ ਨਹੀਂ ਮੈਂ।
ਬਾਬਾ ਠੀਕ ਹੈ, ਠੀਕ ਹੈ, ਬਸ ਠੀਕ ਹੈ। ਰੱਬ ਬਚਾਵੇ ਤੇਰੇ ਤੇ ਤਾਂ, ਤੇਰੇ ਤੇ ਰੱਬ ਬਚਾ।
ਹਾਂ, ਮੈਂ ਕਹਿੰਦੀ ਦੇਖਿਓ।
ਚਲੋ ਬਾਬਾ ਠੀਕ ਹੈ, ਠੀਕ ਹੈ। ਚਾਚੀ, ਬਣ ਗਈ ਆਪਣੀ ਡਿਸ਼ ਜਣੋ ਐਨ?
ਹਾਂ, ਬਸ।
ਹਾਂ, ਗੁੱਡ ਹੋ ਗਿਆ ਜੀ। ਚਲੋ ਠੀਕ ਹੈ ਜੀ, ਧੰਨਵਾਦ। ਤੇ ਬਾਕੀ ਬਾਅਦ ਚ ਵੀ ਇੱਕ ਵਾਰ ਤੁਹਾਨੂੰ ਮੈਂ ਸ਼ੇਅਰ ਜ਼ਰੂਰ ਕਰੂੰਗਾ, ਬਣੇ ਰਹੋ ਨਾਲ ਜੀ। ਆਪਣੇ ਬਣ ਗਏ ਜੀ ਇੱਕ ਪੂਰਾ ਇਹ ਚਾਚੀ ਕਹਿੰਦੀ ਕੜਾਹੀ ਵਿੱਚੇ ਰੱਖਣਾ ਅਸੀਂ ਬਣਾ ਕੇ, ਆਹੀ ਗੈਲੇ ਚੱਕ ਲੈ ਜਾਣੀ। ਹਾਂ ਚਾਚੀ, ਬਾ ਗੈਲੇ ਲੈ ਜਾਣਾ ਸਾਰਾ ਕੁਛ ਉਰੇ ਤੇ, ਰੋਟੀਆਂ ਬਣੀ ਵੀਆਂ, ਪ੍ਰਸਾਦੇ ਆਪਣੇ। ਤੇ ਚਲੋ ਠੀਕ ਹੈ ਜੀ, ਤੁਹਾਡੇ ਨਾਲ ਸ਼ੇਅਰ ਕਰਦੇ ਆ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਅੱਜ ਬਣੇ ਜੀ ਪਤੀੜ, ਤੁਸੀਂ ਕਿੱਦਾਂ ਬਣੇ ਤੁਸੀਂ ਨੋਟ ਕਰ ਲਿਆ ਹੋਣਾ। ਜੇ ਕੋਈ ਕਮੀ ਪੇਸ਼ੀ ਰਹਿ ਗਈ, ਕਮੈਂਟ ਜ਼ਰੂਰ ਕਰ ਦਿਓ। ਸਾਰੇ ਆ ਦੇਖੋ ਜੀ, ਸਾਰੇ ਇੱਕ ਵਾਰ ਫੇਰ ਇਕੱਠੇ ਕਰ ਦੇਣੇ, ਜਿਹੜਾ ਵਿੱਚ ਕੱਚਾ ਜਿਹਾ ਰਹਿ ਗਿਆ ਨਾ। ਹਾਂ, ਐਂ ਬਣਾ ਲੈਣਾ ਦੇਖੋ ਜੀ। ਬਸ ਡਰਨਾ ਨਹੀਂ। ਹੁਣ ਆਪਾਂ ਨਾ ਐ ਨਹੀਂ ਰੱਖਣੇ ਵੀ ਪਕੌੜੇ ਐ, ਨਾ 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 ਨਾ, ਇਹ ਐਦਾਂ ਬਣਾ ਦੇਣੇ ਜਿੱਕਣਾ ਆਪਾਂ ਪਨੀਰ ਦੀ ਭੁਰਜੀ ਨਹੀਂ ਬਣਾਉਂਦੇ ਜੀ ਐਂਡ 'ਚ, ਉਹ ਕਰ ਦੇਣਾ ਆਪਾਂ ਨਾ ਮਿਕਸ। ਇਹ ਇੰਨਾ ਕੁ ਮੈਂ ਦੱਸ ਦਿੰਦਾ ਜੀ ਤੁਹਾਨੂੰ, ਕਿਉਂਕਿ ਵੱਜ ਰਿਹਾ ਨਾ ਖੁਰਚਣਾ ਵਿੱਚ। ਲਓ ਜੀ, ਠੀਕ ਹੈ ਜੀ। ਤੇ ਲਓ ਜੀ, ਤੁਹਾਡੇ ਨਾਲ ਸ਼ੇਅਰ ਕਰਤੇ ਆ, ਸਾਰਾ ਕੁਝ ਵਿੱਚ ਪਾਤੇ ਆ ਤੇ ਆਪਣਾ ਬਲੌਗ ਇੱਥੇ ਤੱਕ ਤਾਂ। ਮਿਲਦੇ ਆ ਜੀ ਕੱਲ ਕਿਸੇ ਨਵੇਂ ਬਲੌਗ ਵਿੱਚ। ਤੁਹਾਨੂੰ ਰੈਸਪੀ ਕਿੱਦਾਂ ਲੱਗੀ, ਜਰੂਰ ਕਮੈਂਟ ਕਰਕੇ ਦੱਸ ਦਿਓ ਤੇ ਟੇਸਟ ਕਰਨਾ, ਇੰਜੋਏ ਕਰਨਾ, ਕਰ ਲਓ ਜੀ। ਭਾਈ ਮਨਜੀਤ, ਤਿਆਰ ਹੈ ਕੰਮ?
ਪੁੱਛ ਲਿਓ ਭਾਈ ਜਿਹਨੇ ਪੁੱਛਣਾ, ਵੱਡੇ ਵੱਡੇ ਹਲਵਾਈ ਬੈਠੇ ਆ।
ਮਨਜੀਤ ਦੇ ਹੱਥ ਕੁਛ ਨਹੀਂ, ਮਨਜੀਤ ਤਾਂ ਖਾਣੇ ਵਾਲਾ ਬਾਬਾ ਏ। ਖਾ ਲਓ ਭਾਈ, ਖਾ ਲਓ।